ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਜਸਵਿੰਦਰ ਸਿੰਘ ਛਿੰਦੂ ਨਾਮ ਹੈ।
ਕਿਹੜੀ ਟੀਮ 'ਚ ਖੇਡਦੇ ਵੀਰੇ?
ਮੈਂ ਬਈ ਪਿੰਡ ਤੂਤ ਪਿੰਡ 'ਚ ਖੇਡਦਾ ਸੀ ਪਹਿਲਾਂ ਤੇ ਕਲੱਬਾਂ ਦੇ ਮੈਚ ਹਰਜੀਤ ਕਲੱਬ ਬਾਜਾਖਾਨਾ 'ਚ ਖੇਡਦਾ ਸੀ।
ਹੁਣ ਤੱਕ ਕਿੰਨੇ ਮੈਚ ਬਾਹਰ ਵੀ ਖੇਡ ਚੁੱਕੇ ਹੋ, ਕਿੱਥੇ ਕਿੱਥੇ ਖੇਡ ਚੁੱਕੇ ਹੋ?
ਮੈਂ ਵੀ ਦੋ ਵਾਰੀ ਕੈਨੇਡਾ ਖੇਡ ਚੁੱਕਿਆ ਜੀ ਤੇ ਦੋ ਵਾਰੀ ਇੰਗਲੈਂਡ ਤੇ ਇੱਕ ਵਾਰੀ ਮਲੇਸ਼ੀਆ ਖੇਡ ਚੁੱਕਿਆ ਜੀ।
ਹੁਣ ਜਿਹੜਾ ਪਿੰਡ ਸ਼ਕੂਰ ਦੇ ਵਿੱਚ ਤੁਸੀਂ ਕੋਚਿੰਗ ਦੇ ਰਹੇ ਹੋ ਬੱਚਿਆਂ ਨੂੰ, ਜਿਹੜਾ ਨਸ਼ਿਆਂ ਤੋਂ ਜਿਹੜਾ ਬਚਾ ਰਹੇ ਹੋ, ਉਹਦੇ ਬਾਰੇ ਕੀ ਕਹੋਗੇ?
ਉਹ ਇਹੀ ਆ ਬਾਈ, ਫ੍ਰੀ ਕੈਂਪ ਆ ਜੀ ਹਨਾ, ਆਪਦੇ ਕੋਲੋਂ ਮਦਦ ਕਰੀਦੀ ਆ। ਜਿਹੜੇ ਮਤਲਬ ਗਰੀਬ ਬੱਚੇ ਆ ਨਾ, ਨਹੀਂ ਡਾਈਟ ਲੈ ਸਕਦੇ, ਆਪਦੇ ਕੋਲੋਂ ਪੈਸਾ ਲਾ ਕੇ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ ਨਾ।
ਜਿਹੜੇ ਕੋਚ ਆ ਉਹ ਤਾਂ ਪੈਸੇ ਲੈ ਕੇ ਕੋਚਿੰਗ ਦਿੰਦੇ ਆ, ਤੁਹਾਡੇ ਵੱਲੋਂ ਫ੍ਰੀ ਕੋਚਿੰਗ ਦਿੱਤੀ ਜਾ ਰਹੀ?
ਹਾਂਜੀ ਹਾਂਜੀ, ਇਹ ਬਾਈ ਜੀ ਆਪਦੇ ਮਨ ਦੀ ਗੱਲ ਹੈ ਨਾ ਜੀ, ਆਪਾਂ ਵੀ ਰੱਬ ਨੂੰ ਜਾਨ ਦੇਣੀ ਹੈ ਨਾ ਜੀ, ਹਰੇਕ ਦੇ ਮਨ ਦੀ ਆ। ਹੁਣ ਆਪਾਂ ਨੂੰ ਪਰਮਾਤਮਾ ਨੇ ਬਹੁਤ ਦਿੱਤਾ ਜੀ ਹਨਾ, ਘਰੇ ਕਬੱਡੀ ਨੇ ਵੀ ਬਹੁਤ ਕੁਝ ਦਿੱਤਾ ਆਪਾਂ ਨੂੰ ਤੇ ਆਪਾਂ ਇਸ ਕਰਕੇ ਫ੍ਰੀ ਸੇਵਾ ਕਰੀਦੀ ਹੈ ਜੀ।
ਇਹ ਪਿੰਡ ਚੋਂ ਤੁਸੀਂ ਕਿੰਨੇ ਚਿਰ 'ਚ ਕੋਚਿੰਗ ਦੇ ਰਹੇ ਹੋ, ਕਿੰਨਾ ਚਿਰ ਹੋ ਗਿਆ ਤੁਹਾਨੂੰ ਕੋਚਿੰਗ ਦਿੰਦੇ?
ਇਹ ਬਾਈ ਜੀ ਚੌਥਾ ਸਾਲ ਆਪਾਂ ਨੂੰ ਇੱਥੇ ਜੀ ਕੋਚਿੰਗ ਦਿੰਦੇ ਨੂੰ ਜੀ।
ਹਾਂ, ਨਵੀਂ ਜਿਹੜੇ ਆ ਖਿਲਾ- ਖਿਡਾਰੀ ਪੈਦਾ ਵੀ ਹੋਏ ਆ, ਕੁਛ ਨਾਮ ਉਹਨਾਂ ਦੇ?
ਹਾਂਜੀ ਹਾਂਜੀ, ਕਾਫੀ ਹਾਂ, ਚਾਰ ਪੰਜ ਪਲੇਅਰ ਵਧੀਆ ਹੋ ਗਏ ਐਤਕੀ, ਇਸ ਵਾਰ ਖੇਡੇ, ਸੀਜ਼ਨ ਵਧੀਆ ਖੇਡੇ ਜੀ, ਪਰ ਉਹ ਸਾਰੇ ਪਲੇਅਰ ਜਿਵੇਂ ਜ਼ੀਰੋ ਤੋਂ ਸਟਾਰਟ ਕੀਤੇ ਆ ਜੀ, ਜਮਾਂ ਨਾਰਮਲ ਸੀਗੇ ਜੀ।
ਜਿਹੜਾ ਤੁਸੀਂ ਇਹ ਬੂਟਾ ਲਾਇਆ ਸੀ, ਉਹਨੂੰ ਫਲ ਲੱਗਦਾ ਦਿਖਾਈ ਦੇ ਰਿਹਾ?
ਹਾਂਜੀ ਹਾਂਜੀ, ਪੂਰਾ ਫਲ ਜੀ, ਅਗਲੇ ਸਾਲ ਅਗਲੇ ਸਾਲ ਤੱਕ ਸਭ ਨੂੰ ਪਤਾ ਲੱਗ ਜੂਗਾ ਜੀ ਹਨਾ ਜੀ।
ਜਿਹੜੇ ਵੱਡੇ ਵੱਡੇ ਟੂਰਨਾਮੈਂਟ ਕਰਾਉਂਦੇ ਆ ਖੇਡ ਪ੍ਰਮੋਟਰ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਉਹਨਾਂ ਨੂੰ ਅਪੀਲ ਬਾਈ ਜੀ ਇਹੀ ਕਰਨਾ ਚਾਹੁੰਦਾ ਵੀ ਇੱਥੇ ਆ ਕੇ ਸਹਿਯੋਗ ਕਰਨ ਹਨਾ ਜੀ, ਗਰੀਬ ਮੁੰਡੇ ਆ, ਇਦੋਂ ਵਧੀਆ ਸੇਵਾ ਕੋਈ ਨਹੀਂ ਹੋ ਸਕਦੀ ਜੀ, ਤੇ ਇੱਥੇ ਆ ਕੇ ਇਹਨਾਂ ਦਾ ਸਹਿਯੋਗ ਕਰਨ ਜੀ। ਇਹੀ ਆ ਬਈ ਜਿਹੜੇ ਮੰਨ ਲਾ ਮਦਦ ਦੇ ਨਾਲ ਨਵੇਂ ਪਲੇਅਰ ਪੈਦਾ ਹੋਣਗੇ ਤਾਂ ਫੇਰ ਹੀ ਟੂਰਨਾਮੈਂਟ ਹੋਣਗੇ ਤੇ ਫੇਰ ਹੀ ਉਹ ਟੂਰਨਾਮੈਂਟਾਂ ਤੇ ਪੈਸਾ ਲਾਉਣਗੇ ਜੀ। ਜੇ ਪਲੇਅਰ ਹੀ ਨਾ ਪੈਦਾ ਹੋਏ ਤਾਂ ਟੂਰਨਾਮੈਂਟ ਕਿੱਥੋਂ ਹੋਣਗੇ ਜੀ ਤੇ ਪੈਸਾ ਵੀ ਕਿੱਥੋਂ ਲਾਉਣਗੇ ਜੀ ਉਹ।